ਟਾਈਮ ਹੋਣ ਹੀ ਵਾਲਾ ਵਾ ਮੁੰਡੇ ਦਾ, ਆ ਹੀ ਜਾਣਾ ਸਕੂਲੋਂ ਉਹਨੇ ਵੀ। ਚੱਲ ਕਰ ਲਿਆ ਮੈਂ ਵੀ ਵਿਹਲੀ। ਲੈ ਆ ਗਈ ਆ, ਬਹਿ ਜਾ।
ਆ ਗਈ ਆ ਕੇ ਮੈਂ ਤੇ ਭੱਜ ਕੇ ਆ ਗਈ ਤੈਨੂੰ ਮਿਲਣ।
ਨੀ ਨੀ ਤੂੰ ਮੈਨੂੰ ਇੱਕ ਗੱਲ ਦੱਸ, ਤੈਨੂੰ ਕੋਈ ਸ਼ਰਮ ਹਜਾ ਹੈਗੀ ਕਿ ਨਹੀਂ ਹੈਗੀ? ਹੈ
ਹਾਏ ਹਾਏ, ਨਹੀਂ ਕੀ ਆਉਂਦੇ ਮੇਰੀਆਂ ਸ਼ਰਮਾਂ ਨਾਲ ਲੰਡਿਆ ਪਈ ਆ।
ਨੀ ਕੀ ਕਰਾਂ ਹੈ, ਰੱਬ ਨੇ ਤੇਰੀ ਇੰਨੀ ਚਿਰੀ ਸੁਣੀ ਆ ਤੇ ਦੱਸ ਤੇਰੇ ਕੋਲ ਘਰ ਟਿਕ ਕੇ ਨੀ ਬੈਠਾ ਜਾਂਦਾ। ਜੇ ਮਗਰ ਉਹਦਾ ਕਿਤੇ ਪੈਰ ਉੱਚੇ ਨੀਵੇਂ ਥਾਂ ਤੇ ਪੈ ਜੇ ਤੇ ਫਿਰ ਕੌਣ ਜ਼ਿੰਮੇਵਾਰ ਵਾ? ਪਹਿਲਾਂ ਤੂੰ ਤਰਲੇ ਲੈਂਦੀ ਸੀਗੀ, ਤਰਸਦੀ ਸੀਗੀ, ਤੇ ਹੁਣ ਤੂੰ ਆਨੀ ਆ ਵੀ ਬਸ ਮੈਂ ਕਦੇ ਡਾਰੀ ਮਾਰ ਕੇ ਐ ਨੂੰ ਚੱਲ ਜਾ ਤੇ ਕਦੇ ਡਾਰੀ ਮਾਰ ਕੇ ਉਹਨੂੰ ਚੱਲ ਜਾ।
ਨਹੀਂ ਬਸ ਕਰ ਬਸ ਕਰ, ਮੇਰੀ ਵੀ ਸੁਣ ਲਾ।
ਤੇ ਤੇਰੀ ਮੈਂ ਕੀ ਸੁਣਨੀ ਆ, ਮੂਰਖਤਾ ਕਰਦੀ ਰਹਿੰਦੀ ਆ ਤੂੰ।
ਉਹ ਨਹੀਂ, ਮੈਂ ਸਾਰੇ ਕੰਮ ਸਾਂਭ ਕੇ ਗਈ ਸੀਗੀ ਤੇ ਨਾਲੇ ਉਹਦਾ ਭਰਾ ਆਇਆ ਸੀਗਾ ਤੇ ਨਾਲੇ ਮੈਂ ਉਹਨੂੰ ਸਮਝਾ ਕੇ ਗਈ ਸੀ ਚੰਗੀ ਤਰ੍ਹਾਂ ਵੀ ਇਹਨੂੰ ਕੰਮ ਨਾ ਕਰਨ ਦਵੀਂ ਕੋਈ ਵੀ।
ਹਾਂ ਦੱਸ, ਭਰਾ ਨੇ ਕਿਹੜੇ ਰੋਟੀਆਂ ਪਕਾਉਣੀਆਂ ਜਾਂ ਭਾਂਡੇ ਮਾਂਜਣੇ ਸੀਗੇ? ਹੈਂ
ਚਲ ਉਤਲਾ ਪੁਤਲਾ ਤਾਂ ਮਾੜਾ ਮੋਟਾ ਕਰੀ ਗਏ ਆ ਸਾਰਾ, ਤਿੰਨਾਂ ਨੂੰ ਮੈਂ ਕਹਿ ਕੇ ਗਈ ਸੀ ਵਾਰ ਵਾਰੀ।
ਆ ਅੱਛਾ।
ਤੇ ਮੈਨੂੰ ਅੜੀਏ ਬੜਾ ਦਿਨ ਹੋ ਗਏ ਸੀਗੇ, ਦੋ ਮਹੀਨੇ ਹੋ ਗਏ ਸੀਗੇ ਤੇ ਪੇਕੇ ਗਈ ਨੂੰ।
ਹੂੰ ਅੱਛਾ।
ਤੇ ਜਿਹੜੀ ਮੇਰੀ ਭਰਜਾਈ ਆ, ਤੈਨੂੰ ਪਤਾ ਹੀ ਆ ਸ਼ਾਲੋ ਤਾਲੋ ਹੈਗੀ ਆ ਉਹ ਹੈਂ।
ਹਾਂ ਆਹੋ, ਏਦਾਂ ਦੀਆਂ ਹੁੰਦੀਆਂ ਸਾਰੀਆਂ ਕਿ।
ਹਾਂ, ਉਹ ਤੇ ਪਿੱਛੇ ਦਾ ਹੱਥ ਬੜਾ ਉਹਨੂੰ, ਢੋਈ ਜਾਂਦੀ ਢੋਈ ਜਾਂਦੀ ਆ।
ਹਾਂ ਅੱਛਾ।
ਤੇ ਮੇਰਾ ਧਿਆਨ ਸੀਗਾ, ਮੈਂ ਕਿਹਾ ਇੱਕ ਵਾਰੀ ਜਾ ਕੇ ਵੇਖ ਕੇ ਆਵਾਂ ਵੀ ਕੀ ਹਿਸਾਬ ਕਿਤਾਬ ਵਾ।
ਹੂੰ ਅੱਛਾ ਅੱਛਾ।
ਠੀਕ ਵਾ ਨਾ? ਉਹਦਾ ਹਿਸਾਬ ਕਿਤਾਬ ਤੇ ਉਹੀ ਆ ਜਿਹੜਾ ਹੈਗਾ।
ਅੱਛਾ, ਹਜੇ ਹਟੀ ਨਹੀਂ ਆ?
ਨਾ ਨਾ, ਐਰਕੀ ਮੈਂ ਆਪਣੇ ਭਰਾ ਨੂੰ ਵੀ ਕਹਿ ਆਈ ਆ, ਮੈਂ ਕਿਹਾ ਇਹਦੇ ਵੱਲ ਨਜ਼ਰ ਰੱਖਿਆ ਕਰ।
ਦੱਸ, ਉਹਨੇ ਆਪਣਾ ਘਰ ਬਣਾਉਣਾ ਹੀ ਨਹੀਂ ਆ? ਅੱਛਾ, ਦੱਸਾਂ ਹੀ ਉਹਨੂੰ। ਉਹਨੂੰ ਪਤਾ ਹੀ ਨਹੀਂ ਕਿਸੇ ਚੀਜ਼ ਦਾ।
ਹੂੰ, ਮੈਨੂੰ ਆਂਦਾ ਭੈਣ ਤੂੰ ਨਾ ਸਿਆਣੀ ਬਣ, ਹੁਣ ਨਾ ਤੇਰੇ ਵੀ ਨਿਆਣੇ ਵਿਆਹੇ ਆ ਤੇ ਮੇਰੇ ਵੀ ਆਉਣ ਵਾਲੇ ਆ, ਸਾਡੇ ਘਰ ਦਖਲਅੰਦਾਜ਼ੀ ਨਾ ਕਰਿਆ ਕਰ।
ਹੂੰ ਅੱਛਾ।
ਮੈਂ ਕਿਹਾ ਚੰਗਾ, ਜਦੋਂ ਉੱਜੜ ਗਿਆ ਨਾ ਫੇਰ ਆਣ ਕੇ ਰੋਈ ਨਾ ਮੇਰੇ ਲਾਗੇ।
ਅੱਛਾ। ਨਾ ਤੈਨੂੰ ਕੀ ਲੋੜ ਵਾ ਹੈ?
ਹਾਂ
ਤੂੰ ਆਪਣਾ ਘਰ ਸਾਂਭ, ਤੂੰ ਕਾਹਤੋਂ ਬਚਾਉਣੇ ਉਹਨਾਂ ਦੇ ਘਰ? ਜੇ ਨਹੀਂ ਬਚਣ ਦਿੰਦਾ ਉਹ ਤਾਂ ਰਹਿਣ ਦੇ ਫਿਰ, ਜਾਣ ਦੇ। ਜੇ ਦਿੰਦੀ ਆ ਪੇਕਿਆਂ ਤੋਂ ਢੋਣ ਦੇ।
ਚੱਲ ਆਹ
ਹਾਂ, ਤੂੰ ਜ਼ਰੂਰ ਆਪਣੀ ਇੱਜ਼ਤ ਘਟਾਉਣੀ ਉੱਥੇ।
ਉਹਦਾ ਮੇਰੀ ਗੱਲ ਸੁਣ, ਨਹੁੰ ਮੇਰੀ ਠੀਕ ਠਾਕ ਵਾ ਤੇ ਬਾਬੇ ਖੰਭਾਂ ਵਾਲੇ ਨੇ ਨਾ ਕਿਰਪਾ ਕੀਤੀ ਆ।
ਆਹੋ, ਨਹੀਂ ਠੀਕ ਆ। ਆਹੋ।
ਤੇ ਬਾਬੇ ਖੰਭਾਂ ਵਾਲੇ ਕੋ ਪਹਿਲਾਂ ਜਾਣਾ ਵਾ ਕਿ ਹੁਣ ਨਿਆਣਾ ਹੋ ਜੂ ਤੇ ਬਾਅਦ ਜਾਣਾ?
ਨਹੀਂ ਨਹੀਂ, ਹੁਣ ਨਿਆਣਾ ਹੋਊਗਾ ਤੇ ਫਿਰ ਜਾਵਾਂਗੇ।
ਅੱਛਾ
ਆਹੋ, ਨਾਲੇ ਫਿਰ ਡੱਬਾ ਡੁੱਬਾ ਲੈ ਜਾਂਗੇ ਤੇ ਨਾਲੇ ਚੱਲ ਆਪਣੀ ਇੱਛਾ ਨਾਲ ਜੋ ਤੂੰ ਕਰਨਾ ਹੋਊ ਉੱਥੇ ਸੇਵਾ ਤੂੰ ਚੜਾ ਦੀ ਉੱਥੇ, ਚੜਾਵਾ ਜਿਹੜਾ ਦੇਣਾ ਹੋਊਗਾ।
ਆਹੋ ਚੱਲ ਠੀਕ ਵਾ।
ਆਹੋ
ਪਤਾ ਕੀ ਗੱਲ ਵਾ, ਹੁਣ ਇਹ ਆ ਵੀ ਦਿਨ ਤੇ ਥੋੜੇ ਰਹਿ ਗਏ ਆ, ਠੀਕ ਵਾ ਨਾ?
ਆਹੋ।
ਤੇ ਨਾਲੇ ਪੋਤਾ ਹੋ ਜਾਊਗਾ ਤੇ ਨਾਲੇ ਡੱਬਾ ਲੈ ਜਾਊਂਗੀ ਤੇ ਨਾਲੇ ਵਧਾਈ ਦੇਊਂ ਬਾਬੇ ਨੂੰ।
ਹਾਂ। ਨੀ ਪੋਤਾ ਹੀ ਹੋਣਾ ਵਾ, ਤੈਨੂੰ ਮੈਂ ਬਾਰ-ਬਾਰ ਕਹਿੰਦੀ ਆ ਵੀ ਹਾਂ ਵਿੱਚ ਕਿੰਤੂ ਪਰੰਤੂ ਜਿਹਾ ਨਾ ਰੱਖਿਆ ਕਰ, ਹਾਂ ਨੀ ਉਹ ਚੰਗਾ।
ਨਹੀਂ ਨਹੀਂ, ਮੈਨੂੰ ਤਾਂ ਪੂਰਾ ਯਕੀਨ ਆ।
ਆਹੋ, ਤੂੰ ਬਸ ਇਹੋ ਸੋਚ ਹਾਂ ਵੀ ਮੁੰਡਾ ਹੀ ਹੋਣਾ ਵਾ ਬਸ, ਕੁੜੀ ਦਾ ਤਾਂ ਸੋਚ ਹੀ ਨਾ ਨਾ ਤੂੰ ਵੀ ਕੁੜੀ ਹੋਣੀ ਆ।
ਆਹੋ ਨਹੀਂ ਨਹੀਂ, ਮੈਂ ਤਾਂ ਸਵੇਰੇ ਵੀ ਉੱਠ ਕੇ ਜੈ ਬਾਬੇ ਖੰਭਾਂ ਵਾਲੇ ਦੀ, ਸ਼ਾਮੀ ਵੀ ਜੈ ਬਾਬੇ ਖੰਭਾਂ ਵਾਲੇ ਦੀ, ਮੈਂ ਤੇ ਉਹਨੂੰ ਹੀ ਯਾਦ ਕਰਦੀ ਰਹਿੰਦੀ ਆ।
ਆਹ ਆਹ ਬਸ ਬਸ। ਆਹੋ, ਬਸ ਉਹਦੀ ਜੈ ਵਾ ਤਾਂ ਸਭ ਕੁਝ ਠੀਕ ਠੀਕ ਵਾ।
ਆਹ ਤੇ ਉਹਦੇ ਖੰਭ ਰੱਖੇ ਸਰਾਣੇ ਦਲਜੀਤ ਦੇ, ਮੈਂ ਤੇ ਉਹਦੇ ਸਿਰ 'ਚ ਮਾਰਦੀ ਰਹਿੰਦੀ ਆ।
ਆਹ ਨਹੀਂ ਚੰਗੀ ਗੱਲ ਵਾ, ਮਾਰਦੀ ਰਿਹਾ ਕਰ ਹੁਣ ਜਦ ਤੱਕ ਨਿਆਣਾ ਨਹੀਂ ਹੁੰਦਾ।
ਆਹੋ ਹੋਰ ਕੀ, ਤੇ ਹੋਰ ਸਹੀ ਗੱਲ ਵਾ।
ਆਹੋ, ਨਾਲੇ ਠੀਕ ਠਾਕ ਰਹੂਗੀ, ਨਾਲੇ ਨਿਆਣਾ ਤੰਦਰੁਸਤ ਹੋਊਗਾ। ਆਹੋ, ਤੇ ਕੋਈ ਗੱਲ ਨੀ, ਸਭ ਕੁਝ ਠੀਕ ਠਾਕ ਹੀ ਆ, ਮੁੰਡਾ ਹੀ ਹੋਣਾ ਵਾ, ਟੈਨਸ਼ਨ ਨਾ ਲੈ ਤੂੰ।
ਹਾਂ ਨਹੀਂ ਨਹੀਂ,
ਤੂੰ ਬਸ ਤਿਆਰੀ ਕਰ ਵੀ ਉੱਥੇ ਤੂੰ ਕੀ ਚੜਾਵਾ ਚੜਾਉਣਾ ਵਾ ਤੇ ਕੀ ਕੋ ਖੜਨਾ ਵਾ।
ਚੱਲ ਦੋ ਡੱਬੇ ਲੈ ਜਾਂਗੇ ਬਰਫੀ ਦੇ ਤੇ ਦਸ ਹਜ਼ਾਰ ਰੁਪਈਆ ਤੇ ਨਾਲ ਮੁੰਦਰੀ ਪਾ ਦੂੰਗੀ, ਹੋਰ ਕੀ ਆ।
ਆਹੋ। ਆਹੋ, ਤੂੰ ਤੇ ਮੁੰਦਰੀ ਪਹਿਲਾਂ ਹੀ ਕਿਹਾ, ਆਪਣੇ ਮੂੰਹੋਂ ਕੱਢਿਆ ਸੀਗਾ।
ਆਹੋ, ਮੈਂ ਆਪਣੇ ਮੂੰਹੋਂ ਕੱਢਿਆ ਵਾ। ਤੇ ਚੱਲ ਵੀਹ ਹਜ਼ਾਰ ਰੁਪਈਆ ਤੇ ਮੈਂ ਪਹਿਲਾਂ ਵੀ ਦੇ ਆਈ ਆ।
ਆਹੋ, ਉਹ ਤਾਂ ਹੁਣ ਤੈਨੂੰ ਪਾਉਣੀ ਪੈਣੀ ਆ। ਆਹੋ, ਨਹੀਂ ਚੱਲ ਬਥੇਰਾ ਵਾ ਕਿ ਸੋਨਾ ਕਿੰਨਾ ਮਹਿੰਗਾ ਵਾ।
ਆਹੋ, ਤੇ ਹੁਣ ਵੀ ਆਹੋ, ਤੇ ਹੁਣ ਵੀ ਮੈਂ ਦੇਸੀ ਘਿਓ ਦੀ ਬਰਫੀ ਲੈ ਜਾਂਗੇ ਨਾਲ ਫੇਰ, ਤੇ ਚੱਲ ਆਹ ਕੰਮ ਕਰ ਆਵਾਂਗੇ, ਠੀਕ ਵਾ ਨਾ?
ਆਹੋ। ਆ ਨਹੀਂ ਠੀਕ ਆ, ਠੀਕ ਆ, ਨਹੀਂ ਬੜਾ ਵਧੀਆ ਵਾ, ਬਹੁਤ ਕੁਛ ਆ।
ਆਹੋ, ਤੇ ਮੈਂ ਤੇ ਨਾ ਤੇ ਮੈਂ ਤੈਨੂੰ ਵੀ ਦੇਸੀ ਬਰਫੀ ਦਊਂ।
ਤੇ ਮੈਂ ਵੀ ਵਧੀਆ ਡੱਬਾ ਲੈਣਾ ਈ ਓ ਆ, ਫੇਰ ਨਾ ਉਹ ਸੜੇ ਰਸਗੁੱਲੇ ਚੁੱਕ ਕੇ ਲਈ ਮੇਰੇ ਵਾਸਤੇ, ਮੈਂ ਨੀ ਉਹ ਖਾਣੇ ਆ।
ਉਹ ਨਹੀਂ ਭੈਣ ਨਹੀਂ, ਨੀ ਤੂੰ ਹੀ ਤੇ ਮੈਨੂੰ ਖੰਭਾਂ ਵਾਲੇ ਬਾਬੇ ਕੋ ਖੜਿਆ ਹੈ, ਤੇ ਆ ਕਮਾਲ ਸਾਰਾ ਖੰਭਾਂ ਵਾਲੇ ਬਾਬੇ ਦਾ ਹੀ ਆ, ਇੱਕ ਹਿਸਾਬ ਦਾ ਤੇਰਾ ਹੀ ਆ।
ਆਹੋ ਕਿ ਆ ਉਹਦਾ ਹੀ ਆ ਕਿ
ਪਤਾ ਕੀ ਗੱਲ ਆ, ਤੂੰ ਮੈਨੂੰ ਨਾ ਖੜਦੀ ਤੇ ਮੈਨੂੰ ਕੀ ਪਤਾ ਲੱਗਣਾ ਸੀਗਾ।
ਆ। ਨਹੀਂ ਉਹ ਤੇ ਗੱਲ ਹੈ ਹੀ ਆ, ਪਰ ਢੋ ਮੇਲੇ ਬਣਾਉਣ ਵਾਲਾ ਤੇ ਉਹ ਮਾਲਕ ਹੀ ਆ, ਉਹੀ ਦਿਮਾਗ 'ਚ ਲਿਆਉਂਦਾ ਗੱਲਾਂ, ਉਹੀ ਸਿੱਧੀਆਂ ਪਾਉਣ ਵਾਲਾ ਬਸ।
ਆਹੋ, ਉਹੋ ਹੀ ਆ। ਹੂੰ,
ਅਸੀਂ ਕੀ, ਅਸੀਂ ਕੁਛ ਵੀ ਨਹੀਂ ਹੈਗੇ।
ਚੱਲ ਕੋਈ ਨਹੀਂ ਭੈਣ, ਤੇਰਾ ਦੇਣ ਤੇ ਮੈਂ ਸਾਰੀ ਉਮਰ ਨਹੀਂ ਦੇ ਸਕਦੀ।
ਨਹੀਂ ਏਦਾਂ ਨਾ ਕਿਹਾ ਕਰ, ਉਹ ਮਾਲਕ ਦਾ ਨਾਂ ਲਿਆ ਕਰ ਤੂੰ। ਆ ਆਹੋ, ਆਉਣੀ ਵਾਲਾ, ਉਹਨੂੰ ਡਿੱਕਣ ਡਈ ਸੀ ਕਿ ਆਹ ਮੈਂ ਚੱਲ ਆ ਜਾਂਦਾ ਵਾ ਤੇ ਰੋਟੀ ਪਾਣੀ ਖਵਾ ਲਾਂ ਉਹਨੂੰ।
ਤੇ ਆਉਣ ਵਾਲਾ ਪੰਥ ਸਕੂਲੋਂ? ਅੱਛਾ ਅੱਛਾ, ਠੀਕ ਹੈ ਠੀਕ ਹੈ।
ਮੇਰਾ ਧਿਆਨ ਤੇਰੇ ਵਿੱਚ ਸੀਗਾ, ਮੈਂ ਗਈ ਆ ਤੇ ਜੇ ਮੁੜੀ ਨਹੀਂ ਆ, ਵੇਖ ਲਾ, ਤੇ ਮੈਨੂੰ ਉਹਦਾ ਫਿਕਰ ਹੋਣ ਡਿਆ ਸੀ ਕੁੜੀ ਦਾ ਵੀ।
ਅੱਛਾ, ਨਹੀਂ ਨਹੀਂ, ਮੈਂ ਤੇ ਆਣ ਕੇ ਨਾ ਫਟਾਫਟ ਕੱਪੜਾ ਲੀੜਾ ਲਾ ਕੇ ਤੇ ਮੈਂ ਕਿਹਾ ਆਪਣੀ ਭੈਣ ਨੂੰ ਮਿਲਣਾ ਵਾ।
ਹਾਂ, ਆ, ਚੰਗਾ ਕੀਤਾ।
ਮੈਂ ਦੱਸਿਆ ਸੀ ਦਲਜੀਤ ਨੇ ਵੀ ਆਂਟੀ ਆਈ ਸੀਗੀ, ਤੇ ਮੈਂ ਕਿਹਾ ਚੱਲ ਮੈਂ ਜਾ ਕੇ ਤੇ ਮਿਲ ਆਉਂਦੀ ਆ।
ਅੱਛਾ, ਆਹੋ ਕੇ ਆ ਮੇਰਾ ਵੀ ਧਿਆਨ ਉਹ ਚ ਰਹਿੰਦਾ ਸੀਗਾ ਤੇ ਮੈਂ ਫਿਰ ਗਈ, ਮੈਂ ਕਿਹਾ ਚੱਲ ਵੇਖ ਕੇ ਤੇ ਆਵਾਂ ਕੁੜੀ ਨੂੰ।
ਆਹ ਤੇ ਆਹ ਤੇ ਚੱਲ ਮੈਂ ਨਾ ਜਾਵਾਂ ਹੁਣ।
ਨਹੀਂ ਬਹਿ ਜਾ ਘੜੀ।
ਨਹੀਂ ਅੜੀਏ, ਕਹਿਣਾ ਆਈ ਹੈ ਤੇ ਹੁਣੇ ਉੱਡ ਵੀ ਗਈ ਆ ਫੇਰ, ਤੈਨੂੰ ਪਤਾ ਤਾਂ ਹੈਗਾ ਵਾ।
ਲੈ ਨਹੀਂ ਜਿੰਨ ਚਿਰ ਮੁੰਡਾ ਨਹੀਂ ਹੁੰਦਾ ਉਨ ਚਿਰ ਬਹਿ ਜਾ।
ਚੱਲ ਕੋਈ ਨੀ, ਤੂੰ ਲੈ ਕੇ ਆਵੀਂ ਸ਼ਾਮਾਂ ਨੂੰ ਚੰਗਾ।
ਚੱਲ ਠੀਕ ਵਾ।
ਆਹ ਮੇਰਾ ਮਿਲਣ ਨੂੰ ਜੀ ਕਰਦਾ ਸੀ, ਪਰ ਤੈਨੂੰ ਪਤਾ ਹੀ ਹੈ ਘਰਦਿਆਂ ਨੇ ਕਹਿਣਾ ਕਿ ਉੱਧਰ ਚਲ ਗਈ ਤੇ ਹੁਣ ਇੱਧਰ ਆ ਗਈ ਹੈ।
ਚੱਲ ਕੋਈ ਨਹੀਂ ਆ, ਕੋਈ ਨਹੀਂ, ਚੰਗਾ ਚੰਗਾ, ਆਉਣੀ ਆ ਮੈਂ ਸ਼ਾਮਾਂ ਨੂੰ।
ਆਹ ਚੰਗਾ ਫਿਰ, ਚੰਗਾ ਚੰਗਾ, ਆ ਜੀ ਫਿਰ।
ਆਹੋ ਚੱਲ ਆਹ ਵਧੀਆ ਹੋਇਆ ਵਾ। ਚੱਲ ਮਾਲਕ ਹੁਣ ਇਹਦੀ ਸੁਣ ਲੈ, ਪੋਤੇ ਦੀ ਬੜੀ ਰੀਝ ਵਾ ਇਹਨੂੰ, ਵੇਖ ਕਿੰਨਾ ਚਾਅ ਵਾ ਇਹਨੂੰ। ਚੱਲ ਸੱਚੇ ਪਾਤਸ਼ਾਹ ਵਾਹਿਗੁਰੂ ਝੋਲੀਆਂ ਭਰੇ ਸਭ ਦੀਆਂ, ਇਹਦੀ ਭਰ ਦੇ ਜੋ ਮੰਗਦੀ ਆ ਨਾ ਪੋਤਾ ਹੀ ਮੰਗਦੀ ਆ। ਇਹ ਸੱਚੇ ਪਾਤਸ਼ਾਹ ਵਾਹਿਗੁਰੂ ਇਹਨੂੰ ਪੋਤਾ ਦੇ ਦੀ ਹੁਣ ਬਸ ਛੇਤੀ ਛੇਤੀ, ਤੰਦਰੁਸਤ ਹੋਏ ਬੱਚਾ ਤੇ ਮਾਂ ਵੀ ਤੰਦਰੁਸਤ ਹੋਏ। ਚੱਲ ਹੁਣ ਆਪਣੇ ਪੋਤੇ ਨੂੰ ਤਾਂ ਵੇਖਾਂ ਮੈਂ, ਜੇ ਆਇਆ ਨਹੀਂ ਬੱਸ ਵੇਖਾਂ ਦੀ ਆਈ ਆ ਕਿ ਨਹੀਂ ਆਈ।
ਲੈ ਵੀ ਅਖਬਾਰਾਂ ਦਾ ਵੀ ਦੌਰ ਖਤਮ ਹੀ ਹੋ ਗਿਆ ਈ ਓ। ਆ ਜਦੋਂ ਦੇ ਫੋਨ ਆਏ ਆ ਨਾ, ਇਹਨਾਂ ਵੱਲ ਤੇ ਕੋਈ ਵੇਂਦਾ ਨਹੀਂਗਾ।
ਉਹ ਇਹ ਲੋਕੀ ਹੁਣ ਕਾਗਜ਼ ਸਮਝਣ ਲੱਗ ਪਏ ਆ, ਠੀਕ ਨੀ? ਇਹ ਦੁਕਾਨਾਂ ਦਕੂਨਾਂ ਤੇ ਕਈ ਲੋਕੀ ਪੜ੍ਹਦੇ ਆ ਵੀ ਜਿਹੜਾ ਗਾਹਕ ਆਉਂਦਾ ਚਲੋ ਵੇਚ ਲੈਂਦਾ ਵਾ।
ਉਦਾਂ ਵੈਸੇ ਜਿੰਨੀਆਂ ਖਬਰਾਂ ਇੱਥੇ ਹੁੰਦੀਆਂ ਨਾ ਅਖਬਾਰ ਤੇ, ਫੋਨਾਂ ਤੇ ਨਹੀਂ ਲੱਭਦੀਆਂ।
ਉਹੋ ਤੇ ਗੱਲ ਵਾ। ਆਹ ਵੇਖ ਕੀ ਬਣ ਡਿਆ ਦੁਨੀਆ ਤੇ।
ਓਏ ਉਹ ਤੇਰਾ ਭਲਾ ਹੋਏ।
ਚੱਲ ਮੈਂ ਤੇ ਹੋਈ ਆ ਪ੍ਰਭ ਕੋ। ਆ ਗੁਰਜਿੰਦਰ ਕਿੱਧਰ ਬੈਠਾ ਆਣ ਕੇ, ਇਹਨੂੰ ਵੀ ਚੈਨ ਨਹੀਂ ਆਉਂਦਾ। ਉਹਦਾ ਮੈਨੂੰ ਆਂਦੇ ਆ ਵੀ ਸਾਰਾ ਦਿਨ ਫਿਰਦੀ ਰਹਿੰਦੀ ਆ, ਤੇ ਆਪ ਆਪ ਜਦੋਂ ਮੌਕਾ ਮਿਲਦਾ ਨਾ ਆਣ ਹਾਜ਼ਰ ਹੁੰਦਾ ਸਾਡੇ ਘਰ। ਚੱਲ ਵੇਖਾਂ ਜਾ ਕੇ ਕੀ ਪੱਟੀ ਚੜਾਉਣ ਡਿਆ ਮਨਜਿੰਦਰ ਨੂੰ।
ਉਹ ਕੀ ਹੋ ਗਿਆ ਵਾ?
ਆ ਵੇਖ ਖਬਰ, ਉਹ ਜਾਂਦੀਆਂ ਨਹੀਂ ਬੁੜੀਆਂ ਪਿੰਡੋਂ ਆਪਣੇ ਉਹ ਕਰਮੇ ਦੀ ਬੁੜੀ ਜਾਂਦੀ ਸੇ ਖੰਭਾਂ ਵਾਲਾ ਬਾਬਾ, ਜਿਹੜੇ ਖੰਭਾਂ ਵਾਲੇ ਬਾਬੇ ਦੀ ਜੈ ਹੋਵੇ।
ਆਹੋ। ਆਹੋ ਆਹੋ।
ਆਹ ਵੇਖ, ਆਹ ਕੀ ਲਿਖਿਆ ਈ ਓ, ਖੰਭਾਂ ਵਾਲੇ ਬਾਬੇ ਦਾ ਪਰਦਾ ਫਾਸ, ਬਾਬੇ ਦੇ ਡੇਰੇ ਵਿੱਚੋਂ ਭੁੱਕੀ ਫੀਮ ਤੇ ਸਮੈਕ ਫੜੀ ਗਈ ਓ।
ਤੇਰਾ ਭਲਾ ਹੋ ਜੇ ਕਿਤੇ।
ਲੈ ਪੰਜਾਹ ਲੱਖ ਦੀ ਨਕਦੀ ਬਰਾਮਦ।
ਨਹੀਂ ਹੈਂ।
ਆਹ ਵੇਖ, ਮੈਂ ਨਾ ਇਹ ਬਾਬਿਆਂ ਦੇ ਪਾਇਆ ਹੀ ਗੰਦ।
ਓਏ ਲੋਕਾਂ ਨੇ ਨਾ ਭੇਡ ਚਾਲ ਫੜੀ ਆ, ਠੀਕ ਨੀ?
ਆਹ
ਸਵਾਦ ਦੇ ਥਾਂ ਲੋਕੀ ਜਾਂਦੇ ਨਹੀਂਗੇ।
ਆ ਕਿਹੜੀ ਖਬਰ ਪੜਨ ਡਏ ਜੇ?
ਭਾਬੀ ਕੋਈ ਨਾ, ਉਹ ਖੰਭਾਂ ਵਾਲਾ ਬਾਬਾ ਹੀ ਆ ਕੋਈ।
ਖੰਭਾਂ ਵਾਲਾ ਬਾਬਾ ਉਹ ਖਾਲ ਹਾਂ ਭਲਾ।
ਆਹੋ, ਆਹ ਵੇਖ, ਆ ਵੇਖ ਕਿਦਾਂ ਖੰਭ ਲਾਏ ਤਾਂ ਟੋਪੀ ਦੇ ਉੱਤੇ।
ਆ ਹੋਇਆ ਕੀ ਆ?
ਆ ਵੇਖ, ਇੱਕ ਜਨਾਨੀ ਲੈ ਕੇ ਫਰਾਰ ਹੋ ਗਿਆ ਈ ਉਹ, ਤੇ ਪੁਲਿਸ ਨੇ ਫੜ ਲਿਆ ਈ ਉਹ।
ਅੱਛਾ,
ਤੇ ਡੇਰੇ ਉਹਦੇ ਵਿੱਚ ਪੰਜਾਹ ਲੱਖ ਰੁਪਇਆ ਮਿਲਿਆ ਈ ਤੇ ਨਾਲੇ ਨਸ਼ੇ ਮਿਲੇ ਈ ਉਹ।
ਗੁਰਜਿੰਦਰ,
ਡੇਰੇ ਦੇ ਵਿੱਚੋਂ?
ਆਹੋ,
ਮੈਂ ਕਹਿਣ ਡਿਆ ਵਾਂ, ਆ ਵੇਖ, ਇੱਕ ਘਰ ਕੋ ਘਰ ਤੋਂ ਪੰਜਾਹ ਹਜ਼ਾਰ ਰੁਪਏ ਜਨਾਨੀ ਕੋ ਲਏ ਹੈ ਤੇ ਬਾਬਾ ਰਫੂ ਚੱਕਰ।
ਉਹੀ ਯਾਰ, ਪਤਾ ਗੱਲ ਕੀ ਆ, ਇਹ ਆਪਣੇ ਲੋਕਾਂ ਦੀ ਗਲਤੀ ਆ। ਇਹ ਜਾਂਦੇ ਕਿਉਂ ਆ?
ਦੱਸਾਂ ਗੱਲ ਕੀ ਆ, ਇਹ ਹੁੰਦੀ ਆ ਭੇਡ ਚਾਲ। ਆੜੀ ਜਨਾਨੀਆਂ ਵਾ ਨਾ, ਇਹ ਇੱਕ ਥਾਂ ਪਤਾ ਲੱਗ ਜੇ ਨਾ ਵੀ ਫਲਾਣੇ ਥਾਂ ਆਊਂ ਆ ਤੇ ਢਿੰਗੜਾ ਉਹ ਆ, ਇਹ ਮੁੜ ਕੇ ਇੱਕ ਜਾਂਦੀ ਆ ਤੇ ਮੁੜ ਕੇ ਸਾਰਾ ਪਿੰਡ ਹੀ ਉਧਰ ਨੂੰ ਲਾ ਲੈਂਦੀ ਆ।
ਤਾਂ ਇਹ ਤਾਂ ਸਾਡੇ ਗੁਰੂ ਗੋਬਿੰਦ ਸਿੰਘ ਨੇ ਨਾ ਗੁਰੂ ਮਾਨਿਓ ਗ੍ਰੰਥ ਕਿਹਾ ਸੀ ਵੀ ਇਹ ਤੋਂ ਬਾਅਦ ਕੋਈ ਦੇਹਧਾਰੀ ਗੁਰੂ ਹੈ ਨਹੀਂਗਾ, ਤੈਨੂੰ ਮੰਨੋ ਗੁਰੂ।
ਹਾਂ, ਸਹੀ ਗੱਲ ਆ, ਸਹੀ ਗੱਲ ਈ ਉਹ।
ਪਰ ਸਾਡੇ ਲੋਕ ਭੱਜੇ ਜਾਂਦੇ ਆ। ਇਹ ਤਾਂ ਬਣਾਉਂਦੇ ਸਦਾਈ ਬਾਬੇ। ਬਾਬਿਆਂ ਕੋ ਆਪ ਕੋ ਹੋਵੇ, ਇੰਨਾ ਗਿਆਨ ਹੋਵੇ ਤੇ ਆਪ ਕੇ ਉੱਥੇ ਕੁੜੀਆਂ 'ਚ ਬਹਿਣ ਵੇਖ ਲੈ ਕਿੰਨੇ ਪੈਸੇ ਇਕੱਠੇ ਕਰਕੇ ਤੇ ਗਾਂਹ ਗਿਆ ਹੀ ਹੁਣ।
ਯਾਰ ਉਹਨੂੰ ਕੀ ਕਮਾਈ ਕੋਈ ਕਰਨ ਡਿਆ, ਖਾ ਪੀ ਕੇ ਅਗਲੇ ਗਾਂਹ ਨਿਕਲ ਗਏ ਕਿਤੇ।
ਆਹ, ਚੱਲ ਇਹ ਗੱਲ ਹੀ ਉਹ, ਇਹੋ ਜਿਹੇ ਬਾਬੇ ਨੂੰ ਸਜ਼ਾ ਮਿਲਣੀ ਚਾਹੀਦੀ ਉਦਾਂ, ਤੇ ਉਹਨਾਂ ਨੂੰ ਵੀ ਚਾਹੀਦੀ ਜਿਹੜੇ ਜਾਂਦੇ ਭੱਜੇ ਭੱਜੇ।
ਇਹ ਨਾ ਵੇਖ ਖੰਭਾਂ ਵਾਲਾ ਬਾਬਾ ਇਹ ਹੱਦ ਹੋਈ ਉਹ ਤੁਹਾਡੀ।
ਹਾਂ, ਚੰਗੇ ਖੰਭ ਖਿਲਾਰੇ ਹੋਣੇ ਇਹਦੇ ਹੁਣ ਵੇਖੀ ਪੁਲਿਸ ਨੇ।
ਉਹ ਤੇ ਗੱਲ ਵਾ ਗਾ।
ਹਾਂ, ਮਾੜੀ ਗੱਲ ਆ, ਅੰਧ ਵਿਸ਼ਵਾਸ ਦੇ ਜਿੰਨਾ ਚਿਰ ਖਤਮ ਨਹੀਂ ਨਾ ਹੁੰਦਾ, ਉਹਨਾਂ ਚਿਰ ਨਹੀਂ ਆਪਣਾ ਵੀ ਬਣਦਾ ਇੱਥੇ।
ਮਾੜੀ ਗੱਲ ਆ ਯਾਰ। ਉਹ ਭਰਾ ਬੀਬੀਆਂ ਨੀ ਉਹ ਟਲਦੀਆਂ। ਇਹ ਗਿਆ ਵਾ ਨਾ ਖੰਭਾਂ ਵਾਲਾ, ਹੋਰ ਉੱਥੇ ਹੋਰ ਕੋਈ ਲੱਡੂਆਂ ਵਾਲਾ ਬਾਬਾ ਆਇਆ ਨਾ ਵੇਖ ਲਈ।
ਵੇਖੀ ਹੁਣ ਸਾਡੇ ਪਿੰਡੋਂ ਕਈ ਨਿਕਲਣੀਆਂ ਆਈਓ।
ਆ
ਮੈਂ ਵੀ ਜਾਂਦੀ ਰਹੀ, ਮੈਂ ਵੀ ਪੰਜ ਦਿੱਤਾ ਈ ਉਹ, ਮੇਰੇ ਕੋਲ ਦੋ ਲਿਆ ਈ ਉਹ।
ਆ
ਮੁੜ ਕੇ ਭਗਦੀਆਂ ਹੀ ਉਹ। ਪਹਿਲਾਂ ਪਤਾ ਕਹਿੰਦੀਆਂ ਵਾ, ਅਸੀਂ ਤੇ ਗੁਰਦੁਆਰੇ ਜਾਂਦੀਆਂ ਹੀ ਉਹ, ਗ੍ਰੰਥ ਸਾਹਿਬ ਤੋਂ ਬਿਨਾਂ ਹੋਰ ਕਿਸੇ ਨੂੰ ਮੰਨਦੀਆਂ ਨਹੀਂ।
ਆਹੋ ਆਹੋ ਨਹੀਂ ਮੰਨਦੀਆਂ। ਤੇ ਪਰ ਇੱਕ ਗੱਲ ਵਾ, ਅਕਾਲ ਪੁਰਖ ਦੇ ਘਰੋਂ ਸਭ ਕੁਝ ਮਿਲਦਾ, ਠੀਕ ਨਹੀਂ?
ਉਹੀ ਇਹ ਤਾਂ ਗੱਲ ਹੈਗੀ
ਤੇ ਪਰ ਸਾਡੇ ਲੋਕ ਕਹਿੰਦੇ ਵੀ ਉਹ ਸੋਚਣ ਪਏ ਸਭ ਕੁਝ ਮਿਲ ਜੇ, ਠੀਕ ਨਹੀਂ?
ਉਹੀ ਗੱਲ। ਹਾਂ, ਮਿਹਨਤ ਨਹੀਂ ਨਾ ਕਰਨੀ।
ਤੇ ਪਰ ਮਾੜੀ ਗੱਲ ਵਾ ਨਾ,
ਸਵੇਰੇ ਉੱਠੇ ਬੰਦਾ ਚਾਰ ਵਜੇ ਤੇ ਰੱਬ ਦਾ ਨਾਂ ਲਵੇ, ਅਰਦਾਸ ਕਰੇ ਗੁਰੂ ਘਰ, ਕਿਉਂ ਨਹੀਂ ਮਿਲਦਾ? ਸਭ ਕੁਝ ਮਿਲਦਾ ਵਾ।
ਸਭ ਕੁਝ ਮਿਲਦਾ, ਸਭ ਕੁਝ ਮਿਲਦਾ, ਵਾਕਿਆ ਸਹੀ ਗੱਲ ਆ।
ਚਲੋ,
ਨਾਲੇ ਉੱਥੋਂ ਨਹੀਂ ਮਿਲਣਾ ਤੇ ਕਿੱਥੋਂ ਮਿਲਣਾ ਵਾ? ਪਰ ਸਾਡੀ ਜਨਤਾ ਗੁਰਜਿੰਦਰ ਆਖੇ ਨਹੀਂ ਲੱਗਦੀ।
ਤਾਂ ਇੱਕ ਗੱਲ ਹੈਗੀ ਓ, ਇੱਕ ਦਿਨ ਝੂਠ ਝੂਠ ਦਾ ਪਰਦਾ ਫਾਸ਼ ਤੇ ਹੋ ਹੀ ਜਾਂਦਾ ਨਾ।
ਇੱਕ ਮੱਝ ਲਿਬੜੀ ਤੇ ਸਾਰਿਆਂ ਨੂੰ ਨਿਬੇੜ ਦਿੰਦੀ। ਉਹੋ ਤੇ ਗੱਲ ਵਾ, ਖਬਰ ਤੇ ਖਬਰ ਹੁੰਦੀ, ਖਬਰ ਤੇ ਖਬਰ ਵਾ।
ਹਾਂ, ਚੱਲ ਇਹ ਤਾਂ ਗੱਲ ਹੈਗੀ ਆ,
ਦੁਨੀਆ ਦੇ ਹਾਲਾਤ ਬੜੇ ਮਾੜੇ ਹੋ ਗਏ ਆ ਭਰਾ। ਜੇ ਕਿਸੇ ਨੂੰ ਕਹੀਏ ਨਾ ਵੀ ਉੱਥੇ ਨਾ ਜਾ ਤੇ ਲੋਕੀ ਸਿਰ ਦੇ ਵਾਲਾਂ ਨੂੰ ਪੈਂਦੇ ਆ, ਤੂੰ ਬਹੁਤਾ ਸਿਆਣਾ ਹੈ, ਸਾਨੂੰ ਪਿੰਡ 'ਚ ਭੰਡਦੇ ਆਉਂ ਕਰਦੇ, ਜਨਾਨੀਆਂ ਤਾਂ ਲੜਨ ਆਉਂਦੀਆਂ ਵਾ ਗਾੜੀਆਂ।
ਇਹ ਤਾਂ ਗੱਲ ਹੈਗੀ ਆ। ਆਹ, ਮੰਨਦਾ ਨਹੀਂ ਕਿਸੇ ਦੀ ਵੀ ਅੱਜ ਕੱਲ੍ਹ।
ਉਹ ਚੱਲ ਯਾਰ ਦਫਾ ਕਰ ਪਰੇ।
ਚੱਲ ਛੱਡ ਪਰੇ ਤੂੰ। ਆਹ, ਹੋਰ ਕੀ ਗੱਲ ਕਰਦੇ ਆ।
ਆ
ਮੈਂ ਨਾ ਇੱਕ ਵਾਰੀ ਫੇਰ ਹੋਵਾਂ ਘਰੋਂ ਹੈਂ, ਸਾਮਾ ਜੀ ਨੂੰ ਆ ਕੇ ਨਾ ਤੇ ਫਿਰ ਚੱਲ ਜਾਂਗੇ ਉਧਰ ਆਪਾਂ।
ਵੇਖ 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 ਵੇਖ, ਚੱਲ ਇਸ ਤਰ੍ਹਾਂ ਕਰ ਲਾ।
ਆਹ, ਵੇਖਾਂ ਉਸੇ ਭਰਾ ਨੂੰ।
ਆ ਯਾਰ ਦੁਨੀਆ ਦਾ ਨਾ ਬੇੜਾ ਹੀ ਗਰਕ ਹੋ ਗਿਆ ਵਾ ਹੈ। ਦੁਨੀਆ ਚੰਗੇ ਪਾਸੇ ਵੇਖ ਲਾ ਕੋਈ ਜਾਂਦਾ ਨਹੀਂ, ਉਹ ਤੇ ਮਾੜੇ ਪਾਸੇ ਲੋਕੀ ਪਹਿਲਾਂ ਗ੍ਰਹਿਣ ਕਰਦੇ ਆ। ਹੱਦ ਹੋਈ ਹੈ ਲੋਕਾਂ ਦੀ ਵੀ ਧਰਨਾ ਲੈ ਵੀ ਨਾ।
ਹਾਏ, ਫੋਟੋ ਤੇ ਬਾਬੇ ਖੰਭਾਂ ਵਾਲੇ ਦੀ ਸੀਗੀ, ਇਹ ਸੱਚੀ ਹੋਊਗਾ? ਹਾਏ ਹਾਏ, ਬਾਬਾ ਖੰਭਾਂ ਵਾਲਾ ਤਾਂ ਸਾਰਿਆਂ ਦਾ ਭਲਾ ਕਰਦਾ ਵਾ। ਕਿੰਨੇ ਥਾਂ ਮੁੰਡੇ ਹੋਏ ਸਾਰਿਆਂ ਦੇ, ਤੇ ਮੇਰੇ ਘਰ ਮੇਰੇ ਵੀ ਤੇ ਪੋਤਾ ਉੱਥੇ ਹੋਣਾ ਵਾ। ਪਤਾ ਨਹੀਂ ਵਿਚਾਰੇ ਤੇ ਕਿੰਨੇ ਇਲਜ਼ਾਮ ਲਾਤਾ ਵਾ। ਹੁਣ ਏਦਾਂ ਕਰਾਂ, ਪ੍ਰਭ ਨਾਲ ਗੱਲ ਕਰਾਂ ਕਿਸੇ ਤਰ੍ਹਾਂ ਵੀ ਆਹ ਤਾਂ ਨਵਾਂ ਹੀ ਭਾਣਾ ਵਰਤ ਗਿਆ ਵਾ। ਪਰ ਜੇ ਮੈਂ ਹੁਣ ਗਈ ਨਾ ਤੇ ਇਹਨਾਂ ਨੇ ਮੈਨੂੰ ਆਵਾਜ਼ ਮਾਰੀ ਵੀ ਤੂੰ ਹੁਣ ਕਿੱਥੇ ਚੱਲੀ ਆ। ਏਦਾਂ ਕਰਦੀ ਆ, ਹੁਣ ਨਾ ਡੀਕਨੀ ਉਹਨੂੰ ਜਾਂ ਉਹਨੂੰ ਫੋਨ ਕਰਨੀ ਆ ਵੀ ਸ਼ਾਮਾਂ ਜੀ ਨੂੰ ਆਪਣਾ ਪੋਤੇ ਦੇ ਬਹਾਨੇ ਨਾ ਆਵੀਂ, ਤੇ ਫੇਰ ਦੱਸੂਗੀ ਉਹਨੂੰ ਮੈਂ ਵੀ ਬਾਬੇ ਖੰਭਾਂ ਵਾਲੇ ਦੇ ਤੇ ਆਹ ਚੱਕਰ ਬਣਿਆ ਵਾ, ਅਖਬਾਰ ਵਿੱਚ ਫੋਟੋ ਵੀ ਆ ਗਈ ਅਗਲੇ ਦੀ। ਹੈਂ, ਪਤਾ ਨਹੀਂ ਲੋਕੀ ਕੀ ਕਰਦੇ ਆ, ਪਾਪ ਹੀ ਲੱਗਣਾ ਖੱਤੇ ਲੋਕਾਂ ਨੂੰ, ਵਿਚਾਰੇ ਨੂੰ ਐਵੇਂ ਫੜਾ ਛੜਿਆ ਈ ਉਹ। ਚੱਲ ਪ੍ਰਭ ਆਉਂਦੀ, ਉਹਦੇ ਨਾਲ ਹੀ ਗੱਲ ਕਰਨੀ ਆ। ਹਾਏ ਹਾਏ, ਆਈ ਨਹੀਂ ਅਜੇ ਤੱਕ, ਮੇਰੇ ਤੇ ਜੀ ਨੂੰ ਕੁਛ ਹੋਣ ਡਿਆ ਵਾ। ਵੀ ਛੇਤੀ ਛੇਤੀ ਨੂੰ ਗੱਲ ਦੱਸਦਾ ਮੈਂ।
ਨੀ ਕੀ ਇਕੱਲੀ ਰੌਲਾ ਪਾਈ ਜਾਣੀ? ਚੱਲ ਸਤਿ ਸ਼੍ਰੀ ਅਕਾਲ ਕਰ ਆਂਟੀ ਨੂੰ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਕਿੰਨਾ ਸੋਹਣਾ ਪੁੱਤ ਵਾ ਮੇਰਾ, ਹੈ ਕਿੰਨੀਆਂ ਸੋਹਣੀਆਂ ਗੱਲਾਂ ਕਰਦਾ ਵਾ।
ਨੀ ਸਕੂਲੋਂ ਆਇਆ ਤੇ ਆਂਦਾ ਮੈਨੂੰ ਤਾਂ ਆਂਟੀ ਘਰ ਲੈ ਕੇ ਜਾ।
ਅੱਛਾ, ਮੈਂ ਚੀਜੀ ਦਊਂਗੀ ਆਪਣੇ ਪੁੱਤ ਨੂੰ।
ਆਹੋ, ਮੈਂ ਪੁੱਤ ਲਾ ਦੇ ਚੱਪਲ, ਬੈੱਡ ਤੇ ਨੀ ਚੱਪਲ ਰੱਖੀ ਦੀ।
ਚੰਗਾ, ਚੀਜੀ ਖਾਣੀ ਆ?
ਸ਼ਾਬਾਸ਼, ਵੈਰੀ ਗੁੱਡ।
ਖਾਣੀ ਚੀਜੀ? ਕਿੱਦਾਂ ਖਾਣੀ? ਕਿੱਦਾਂ ਖਾਣੀ? ਖਾ ਕੇ ਦੱਸੋ ਕਿੱਦਾਂ ਖਾਣੀ?
ਰੋਟੀ ਵੀ ਥੋੜੀ ਬਹੁਤੀ ਖਾਂਦਾ ਆਣ ਕੇ, ਸਕੂਲੋਂ ਖਾ ਆਉਂਦਾ ਕੁਛ ਨਾ ਕੁਛ, ਫਰੂਟ ਪਾ ਲਈਦਾ ਡੱਬੇ ਵਿੱਚ, ਕੁਛ ਹੋਰ ਨਿੱਕੀਆਂ ਮੋਟੀਆਂ ਚੀਜ਼ਾਂ ਉਹ ਖਾ ਲੈਂਦਾ ਵਾ, ਰੋਟੀ ਘੱਟ ਖਾਂਦਾ ਵਾ।
ਕਿੱਦਾਂ? ਇੱਧਰ ਖਾਣੀ? ਅੱਛਾ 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 ਅੱਛਾ, ਹਾਂ ਠੀਕ ਵਾ।
ਇੱਕ ਗਰਮੀ ਬੜੀ, ਨਿਆਣੇ ਵੀ ਕੀ ਕਰਨ।
ਤੇ ਮੇਰੀ ਗੱਲ ਸੁਣ, ਮੈਂ ਤੇ ਆ ਆਉਂਦਿਆਂ ਹੀ ਨਾ ਜਦੋਂ ਮੈਂ ਆਈ ਆ, ਗੁਰਜਿੰਦਰ ਸਾਡੇ ਘਰ ਬੈਠਾ ਸੀਗਾ, ਅਖਬਾਰ ਪੜ੍ਹਨ ਡੇ ਸੀ ਦੋਵੇਂ ਜਾਣੇ, ਤੇ ਉਹਦੇ ਉੱਤੇ ਬਾਬੇ ਖੰਭਾਂ ਵਾਲੇ ਦੀ ਫੋਟੋ।
ਹਾਂ। ਅੱਛਾ। ਅੱਛਾ। ਨਹੀਂ, ਬਾਬੇ ਖੰਭਾਂ ਵਾਲੇ ਦੀ ਫੋਟੋ? ਨਹੀਂ, ਉਹ ਕੀ ਕਰਨ ਨੂੰ?
ਆਹੋ। ਹਾਏ ਹਾਏ, ਆਂਦੇ ਵੀ ਇੱਕ ਤੇ ਨਿਕਲ ਗਿਆ ਬੁੱਢੀ ਨੂੰ ਲੈ ਕੇ,
ਹਾਏ ਮੈਂ ਮਰ ਜਾ।
ਤੇ ਨਾਲੇ ਕਹਿੰਦੇ ਵੀ ਉਹਦੇ ਡੇਰੇ ਵਿੱਚੋਂ ਪੰਜਾਹ ਲੱਖ ਰੁਪਈਆ ਮਿਲਿਆ ਵਾ।
ਹਾਂ, ਨਹੀਂ ਸੱਚੀ?
ਆਹੋ।
ਤੇ ਝੂਠ ਹੋਣਾ ਵਾ ਐਵੇਂ, ਤੈਨੂੰ ਪਤਾ ਵਾ ਵੀ ਅਫਵਾਹ ਫੈਲਾਉਣ ਵਾਲੇ ਬਥੇਰੇ ਹੈਗੇ ਆ।
ਤੇ ਮੈਂ ਤੇ ਨਾ ਇਹ ਦੋਵੇਂ ਜਾਣੇ ਡੇ ਹੀ ਪੜਨ, ਤੇ ਜਦੋਂ ਮੈਂ ਖੰਭਾ ਖੰਭਾ ਦਾ ਨਾਂ ਸੁਣਿਆ, ਮੈਂ ਵੀ ਲਾਗੇ ਚਲ ਗਈ ਫਿਰ, ਤੇ ਮੈਂ ਤੇ ਧਿਆਨ ਨਾਲ ਫੋਟੋ ਵੇਖੀ ਆ।
ਹਾਂ। ਅੱਛਾ। ਹਾਂ।
ਅਖਬਾਰ ਪਤਾ ਨਹੀਂ ਕਿੱਥੇ ਮਨਜਿੰਦਰ ਨੇ ਰੱਖਤੀ, ਉਹ ਤੈਨੂੰ ਮੈਂ ਵਿਖਾਲਣੀ ਸੀ।
ਹਾਏ ਮੈਂ ਮਰ ਜਾ।
ਆਹੋ, ਨਾਲ ਹੀ ਉਹਦਾ ਚੇਲਾ ਤੇ ਨਾਲ ਹੀ ਬਾਬਾ, ਦੋਵੇਂ ਫੜੇ ਗਈ ਓ।
ਨਹੀਂ। ਅੱਛਾ, ਦੋਵੇਂ ਜਣੇ? ਹਾਏ ਹਾਏ, ਨਹੀਂ ਉੱਥੇ ਹੀ ਗਿਆ ਆਪਣੀ ਕੁਟੀਆ ਵਿੱਚ ਹੀ?
ਆਹੋ, ਉੱਥੋਂ ਫੜੇ ਗਏ ਡੇਰੇ ਤੋਂ ਹੀ।
ਹਾਏ ਹਾਏ।
ਤੇ ਪਤਾ ਕੀ ਗੱਲ, ਇੱਕ ਤੇ ਮੈਨੂੰ ਵੀ ਇਦਾਂ ਲੱਗਦਾ ਵਾ ਵੀ ਲੋਕੀ ਝੂਠ ਬੋਲਦੇ ਆ।
ਹੂੰ। ਇਹ ਝੂਠ ਹੀ ਹੋਣਾ, ਮੇਰਾ ਮਨ ਤੇ ਨਹੀਂ ਅੜੀਏ ਮੰਨਦਾ।
ਆਹ
ਵੇਖ ਹਾਂ, ਜਿੰਨੀਆਂ ਉਹਨੇ ਗੱਲਾਂ ਕੀਤੀਆਂ ਸਾਰੀਆਂ ਸੱਚੀਆਂ ਹੋਈਆਂ।
ਆਹ
ਨਹੀਂ ਤੇ ਉਹ ਕਿਹੜਾ ਤੇਰੇ ਘਰ ਆਇਆ ਸੀਗਾ? ਉਹਨੇ ਤੇ ਤੈਨੂੰ ਵੇਖ ਕੇ ਤੇਰੀਆਂ ਸਾਰੀਆਂ ਗੱਲਾਂ ਦੱਸਤੀਆਂ ਵੀ ਤੇਰੀ ਘਰ 'ਚ ਇੱਜ਼ਤ ਨਹੀਂ ਹੈਗੀ ਹੈ, ਤੇਰੇ ਨਾਲ ਏਦਾਂ ਸਲੂਕ ਹੁੰਦਾ ਵਾ, ਤੇ ਏਦਾਂ ਕਿੱਦਾਂ ਹੋ ਸਕਦਾ ਅੜੀਏ?
ਹਾਂ ਹੂੰ ਮੈਨੂੰ ਤਾਂ ਸਮਝ ਨਹੀਂ ਆਉਣ ਡਈ। ਮੈਂ ਤੇ ਨਾ ਉਦੋਂ ਦੀ ਹੱਕੀ ਬੱਕੀ ਆ, ਨਾ ਮੈਂ ਆਉਣ ਜੋਗੀ ਤੁਹਾਡੇ ਘਰ, ਨਾ ਗੱਲ ਨਾ ਬਾਤ। ਫੇਰ ਮੈਂ ਤੈਨੂੰ ਫੋਨ ਕੀਤਾ ਹਾਰ ਕੇ।
ਆਹੋ।
ਮੈਂ ਤੇ ਆਖਿਆ ਵੀ ਪ੍ਰਭ ਭੈਣ ਆਉਂਦੀ ਆ ਤਾਂ ਉਹਨੂੰ ਦੱਸਣੀ ਆ ਫਟਾਫਟ, ਮੈਨੂੰ ਤੇ ਚੈਨ ਹੀ ਨਹੀਂ ਆਉਣ ਡਿਆ ਤੇ।
ਨਹੀਂ, ਮੈਨੂੰ ਨਹੀਂ ਉਹ ਯਕੀਨ ਆਉਂਦਾ ਹਾਂ ਗੱਲ ਦਾ। ਐਵੇਂ ਲੋਕੀ ਅਫਵਾਹਾਂ ਉਡਾਉਂਦੇ ਆ। ਤੈਨੂੰ ਪਤਾ ਵਾ ਵੀ ਜਿਹੜੀ ਚੀਜ਼ ਦੀ ਚੜ੍ਹਾਈ ਹੋ ਜਾਏ ਨਾ, ਲੋਕੀ ਜਿਹੜੇ ਲਾਗੇ ਹੁੰਦੇ ਆ ਦੁਸ਼ਮਣ, ਠੀਕ ਵਾ ਨਾ, ਉਹ ਅਫਵਾਹਾਂ ਗਲਤ ਡਾਲਦੇ ਆ।
ਤੇ ਇਹ ਗੱਲ ਤੇ ਤੂੰ ਨਾ ਯਕੀਨ ਕਰੀ, ਐਵੇਂ ਨਾ ਆਪਣੇ ਮੂੰਹੋਂ ਕੋਈ ਮਾੜੀ ਚੰਗੀ ਗੱਲ ਕੱਢਦੀ।
ਹੂੰ।
ਤੈਨੂੰ ਪਤਾ ਵਾ ਕਿ ਉਹ ਸਾਰੀਆਂ ਗੱਲਾਂ ਉੱਥੇ ਸੁਣ ਜਾਂਦਾ ਹੀ ਉਹ, ਠੀਕ ਵਾ?
ਨਹੀਂ ਨਹੀਂ, ਵਾਕਿਆ ਸਹੀ ਗੱਲ, ਬਾਬੇ ਨੂੰ ਝੱਟ ਪਤਾ ਲੱਗ ਜਾਂਦਾ ਵਾ।
ਆਹੋ ਆਹੋ, ਤੇ ਦੂਜੀ ਗੱਲ ਇਹ ਆ ਵੀ ਹੁਣ ਵੇਖ ਤੇਰੇ ਘਰ 'ਚ ਕਿੱਡਾ ਸੋਹਣਾ ਟਾਈਮ ਆਉਣ ਵਾਲਾ ਵਾ ਹਨਾ, ਤੇ ਐਵੇਂ ਮਾੜੀ ਚੰਗੀ ਗੱਲ ਕੱਢ ਕੇ ਮੂੰਹੋਂ ਨਾ ਤੇ ਕੁਛ ਐਵੇਂ ਮਾੜਾ ਨਾ ਕਰਵਾ ਲਈ।
ਹੂੰ। ਮੇਰੀ ਗੱਲ ਸੁਣ, ਉਹ ਤੇ ਬਾਬਾ ਜਾਣੀ ਜਾਣ ਵਾ, ਇਹ ਕਿਸੇ ਨੇ ਨਾ ਸ਼ਰਾਰਤ ਕੀਤੀ ਹੋਣੀ ਆ ਤੇ ਫੋਟੋ ਲਾ ਕੇ ਤੇ ਅਖਬਾਰ ਤੇ ਲਾਤੀ ਆ।
ਆਹੋ, ਸ਼ਰਾਰਤ ਕੀਤੀ ਆ। ਨੀ ਲੋਕੀ ਵੇਖ ਕੇ ਜਰਦੇ ਆ ਵੀ ਉੱਥੇ ਇੰਨੇ ਜਾਣੇ ਆਉਂਦੇ, ਇੰਨਾ ਚੜਾਵਾ ਚੜਦਾ ਵਾ, ਲੋਕੀ ਤੇ ਵੇਖ ਕੇ ਸੜ ਜਾਂਦੇ ਆ।
ਹੂੰ। ਹੂੰ।
ਤੇ ਤੂੰ ਨਾ ਯਕੀਨ ਕਰ ਇਹਨਾਂ ਗੱਲਾਂ ਵਿੱਚ।
ਆਹੋ, ਸਹੀ ਗੱਲ ਆ। ਪੱਖਾ ਚਲਾਉਣੇ ਕੋਈ ਨੀ।
ਚਲਾਉਂਦੇ ਆ ਪੁੱਤ, ਗਰਮੀ ਹੋ ਗਈ ਆ, ਸੁਣੇ ਚਲਾ ਦਿੰਦੇ ਆ।
ਹਾਂ।
ਤੇ ਵੇਖ ਮੇਰੀ ਗੱਲ ਸੁਣ,
ਆਵੇ ਕਾਲਾ ਪੈਣ ਡਿਆ, ਜਾ ਤੂੰ ਖੇਡ ਲਾ, ਜਾ ਜਾ ਚਲ ਜਾ।
ਹਾਂ ਖੇਡਣਾ ਵਾ? ਆ ਚੱਪਲ ਪਾ ਲਾ ਮੇਰਾ ਪੁੱਤ, ਹੈਂ ਚੱਪਲ ਪਾ ਲਾ ਤੇ ਫਿਰ ਜਾ। ਮੇਰੀ ਗੱਲ ਸੁਣ, ਤੂੰ ਨਾ ਫਿਕਰ ਨਾ ਕਰ, ਮੈਂ ਨਾ ਪਤਾ ਕਰਾਉਣੀ ਆ, ਠੀਕ ਵਾ, ਵੀ ਇਹ ਗੱਲ ਸੱਚੀ ਆ ਕਿ ਝੂਠੀ ਆ। ਤੇ ਤੂੰ ਆ ਗਲਤ ਮਲਤ ਕੁਛ ਨਾ ਬੋਲੀ ਉਹਦੇ ਬਾਰੇ।
ਆਹੋ। ਨਹੀਂ ਨਹੀਂ, ਮੈਂ ਨਹੀਂ ਬੋਲਦੀ, ਮੇਰੀ ਨਹੁੰ ਦਾ ਤਾਂ ਅਲੱਗ ਅਲੱਗ ਟਾਈਮ ਆਉਣ ਡਿਆ ਵਾ ਤੇ ਮੈਨੂੰ ਤੇ ਫਿਕਰ ਹੋਣ ਡਿਆ ਵਾ।
ਆਹੋ, ਤੂੰ ਬਸ ਨਾ ਜੈ ਬਾਬੇ ਦੀ, ਜੈ ਬਾਬੇ ਖੰਭਾਂ ਵਾਲੇ ਦੀ, ਬਸ ਇਹੋ ਹੀ ਕਰ ਤੂੰ, ਠੀਕ ਵਾ ਨਾ?
ਨਹੀਂ, ਮੈਂ ਤੇ ਜੈ ਬਾਬੇ ਖੰਭਾਂ ਵਾਲੇ ਦੀ ਕਰਦੀ ਰਹਿਨੀ ਆ।
ਹਾਂ, ਇਹੋ ਹੀ ਬਸ ਸੁੱਖ ਮੰਗ ਤੂੰ, ਠੀਕ ਵਾ?
ਆਹੋ।
ਤੇ ਕੋਈ ਨਹੀਂ, ਹਾਂ ਗੱਲ ਤੂੰ ਛੱਡ ਦੇ ਇੱਥੇ ਹੀ। ਮੈਂ ਨਾ ਹੁਣੇ ਜਾਨੀ ਆ, ਜਾ ਕੇ ਤੇ ਮੈਂ ਪਤਾ ਕਰਵਾਉਣੀ ਆ ਵੀ ਕੀ ਗੱਲ ਵਾ ਵਿਚਲੀ, ਠੀਕ ਵਾ?
ਹੂੰ।
ਆਹ ਟੈਨਸ਼ਨ ਨਾ ਲੈ ਤੂੰ, ਗੱਲ ਤੇ ਝੂਠੀ ਹੋਣੀ ਓਦਾਂ, ਮੈਨੂੰ ਯਕੀਨ ਵਾ, ਐਦਾਂ ਨਹੀਂ ਹੋ ਸਕਦਾ, ਐਦਾਂ ਨਹੀਂ ਕਰ ਸਕਦਾ।
ਠੀਕ ਵਾ। ਹਾਂ।
ਨਾਲ ਅੱਜ ਦੀਆਂ ਗੱਲਾਂ ਵਾ, ਇਹ ਵੀ ਕਿੰਨਾ ਪੁਰਾਣਾ ਬਾਬਾ ਵੇਖ ਆ ਕਿੱਡਾ ਹਰਾ ਹੋ ਗਿਆ ਵਾ ਹੈ ਪੰਥ, ਤੇ ਇਸ ਤੋਂ ਪਹਿਲਾਂ ਦਾ ਵਾ ਕਿਤੇ ਬਾਬਾ ਜੀ ਨੂੰ ਮੈਂ ਜਾਣਦੀ ਆ।
ਹੂੰ। ਆਹੋ, ਸਹੀ ਗੱਲ ਵਾ।
ਆਹੋ, ਤੇ ਤੂੰ ਐਵੇਂ ਹਾਂ ਆਪਣੇ ਮਨ 'ਚ ਨਾ ਗਲਤ ਖਿਆਲ ਲਿਆ, ਕੋਈ ਗੱਲ ਨਹੀਂ ਆ।
ਚੱਲ ਤੂੰ ਬੈਠ, ਮੈਂ ਚਾਹ ਬਣਾਵਾਂ ਕੱਪ ਫਿਰ।
ਨਹੀਂ ਅੜੀਏ, ਅੱਗੇ ਪਸੀਨਾ ਨਿਕਲਣ ਡਿਆ, ਚਾਹ ਕਿੱਥੇ ਪੀਣੀ?
ਹਾਂ।
ਚਾਹ ਤਾਂ ਮੈਂ ਪੀਣੀ ਬਹੁਤ ਘੱਟ ਵਾ, ਇਹੋ ਬਸ ਨਿੰਬੂ ਪਾਣੀ ਪੀ ਲਿਆ ਤੇ ਜੋ ਪਾਣੀ ਪੀ ਪੀ ਸਾਰੀ ਦਿਹਾੜੀ ਤਰ੍ਹਾਂ ਮਰ ਜਾਈਦਾ ਵਾ।
ਹੂੰ।
ਤੇ ਆਹ ਤੇ ਤੂੰ ਕੋਈ ਗੱਲ ਨਹੀਂ ਆ।
ਸਹੀ ਗੱਲ ਵਾ, ਪਾਣੀ ਪੀ ਪੀ ਕੇ ਬੁਰਾ ਹਾਲ ਹੋ ਜਾਂਦਾ।
ਆਹ ਚੱਲ ਆ ਮੁੰਡਾ ਵੀ ਹੁਣ ਕਾਹਲਾ ਪੈ ਗਿਆ, ਗਰਮੀ ਲੱਗਣ ਡੈ ਪਈ ਇਹਨੂੰ, ਜਾਵਾਂ ਹੁਣ ਮੈਂ। ਤੇ ਤੂੰ ਟੈਨਸ਼ਨ ਨਾ ਲੈ, ਮੈਂ ਹੈ ਤੂੰ ਟੈਨਸ਼ਨ ਨਾ ਲੈ, ਮੈਂ ਜਾ ਕੇ ਸਾਰੀ ਗੱਲ ਦਾ ਪਤਾ ਕਰਾ ਕੇ ਨਾ ਤੇ ਮੈਂ ਤੈਨੂੰ ਦੱਸਣੀ ਆਹ।
ਪਤਾ ਕਰਾ ਕੇ ਨਾ ਮੈਨੂੰ ਦੱਸਣਾ ਹੀ ਓ। ਆਹੋ, ਮੈਨੂੰ ਦੱਸ ਦਈ ਹੁਣ।
ਕੋਈ ਨਹੀਂ, ਤੇ ਤੂੰ ਬਸ ਆਪਣਾ ਖਿਆਲ ਰੱਖ ਤੇ ਐਵੇਂ ਕੋਈ ਗਲਤ ਨਾ ਬੋਲੀ ਤੇ ਨਾ ਆਪਣੇ ਮਨ 'ਚ ਕੋਈ ਗਲਤ ਗੱਲ ਲਿਆਵੀਂ।
ਕੋਈ ਨੀ, ਕੋਈ ਗੱਲ ਨੀ, ਠੀਕ ਵਾ।
ਆਹੋ ਚੱਲ ਚੰਗਾ।
ਚੰਗਾ। ਚੱਲ ਜਿੱਦਾਂ ਪ੍ਰਭ ਭੈਣ ਨੇ ਕਿਹਾ ਵਾ ਨਾ, ਇਦਾਂ ਹੀ ਸਭ ਕੁਝ ਸੱਚ ਹੋਵੇ। ਜੈ ਬਾਬੇ ਖੰਭਾਂ ਵਾਲੇ ਦੀ। ਮੈਂ ਤੇ ਨਹੀਂ ਆਪਣੇ ਮੂੰਹ ਚੋਂ ਮਾੜਾ ਲਫ਼ਜ਼ ਕੱਢਣਾ, ਲੋਕੀ ਵੀ ਅੰਤਰੇ ਹੀ ਆ, ਜਾਣ ਕੇ ਬਾਬੇ ਦੀ ਭੰਡੀ ਕਰ ਛੜੀ ਵਿਚਾਰੇ ਦੀ। ਹੈਂ, ਲੋਕੀ ਤੇ ਵਿਹਲੇ ਆ, ਕੋਈ ਨਾ ਕੋਈ ਗੱਲ ਲੱਭਦੇ ਆ। ਮੈਂ ਨਹੀਂ ਮੂੰਹੋਂ ਮਾੜਾ ਕਹਿਣਾ, ਮੈਂ ਤੇ ਜੈ ਬਾਬੇ ਖੰਭਾਂ ਵਾਲੇ ਦੀ ਕਹਿਣਾ। ਚੱਲ ਬਾਬਾ, ਸਭ ਕੁਝ ਠੀਕ ਕਰਦੀ ਹੁਣ ਤੂੰ ਵੀ। ਦਲਜੀਤ।
ਹਾਂਜੀ ਮੰਮੀ ਜੀ।
ਪੁੱਤ, ਤੂੰ ਢਿੱਲੀ ਜੀ ਕਿਉਂ ਬੈਠੀ ਆ?
ਪਤਾ ਨਹੀਂ ਕੀ ਗੱਲ ਮੰਮੀ, ਅੱਜ ਮੇਰਾ ਥੋੜਾ ਸਰੀਰ ਠੀਕ ਜਿਹਾ ਨਹੀਂ ਲੱਗਣ ਡਿਆ ਮੈਨੂੰ।
ਹਾਏ ਹਾਏ, ਠੀਕ ਨਹੀਂ ਲੱਗਣ ਡਿਆ?
ਹਾਂਜੀ ਹਾਂਜੀ।
ਹਾਂ, ਤੇ ਫਿਰ ਇਦਾਂ ਕਰਾਂ, ਮੈਂ ਤੈਨੂੰ ਦੁੱਧ ਲਿਆ ਕੇ ਦਵਾਂ?
ਨਹੀਂ ਨਹੀਂ, ਮੇਰਾ ਜੀਅ ਨਹੀਂ ਕਰਨ ਡਿਆ ਕੁਛ ਵੀ ਖਾਣ ਨੂੰ।
ਸਵੇਰ ਦਾ ਖਾਦਾ ਵਾ ਕੁਛ?
ਹਾਂ, ਮੈਂ ਖਾਧਾ ਸੀ, ਚਾਹ ਪੀਤੀ ਸੀ।
ਤੇ ਸਨੀ ਵੀ ਨਾ ਅੱਜ ਆਪਣੇ ਦੋਸਤ ਦੇ ਨਾਲ ਗਿਆ ਈ ਓ ਕਿਤੇ।
ਅੱਛਾ, ਕੋਈ ਨਹੀਂ, ਆ ਹੀ ਜਾਣਾ ਉਹਨਾਂ ਨੇ।
ਆਹੋ, ਤੇ ਜਾਂ ਫਿਰ ਮੈਨੂੰ ਫੋਨ ਕਰਾਂ ਵੀ ਛੇਤੀ ਆ ਜਾ।
ਹਾਂ, ਪੁੱਛ ਲਓ ਕਦੋਂ ਤੱਕ ਆਉਣਾ।
ਆਹੋ, ਛੇਤੀ ਆਵੇ ਤੇ ਜਾ ਕੇ ਤੇ ਡਾਕਟਰ ਨੂੰ ਵਿਖਾ ਲਾਓ। ਹੈਂ।
ਹਾਂਜੀ ਹਾਂਜੀ।
ਆਹੋ, ਤੇ ਚੱਲ ਕੋਈ ਗੱਲ ਨਹੀਂ, ਟੈਨਸ਼ਨ ਨਾ ਲਈ ਮੇਰੀ ਧੀ, ਚੰਗਾ?
ਨਹੀਂ ਨਹੀਂ, ਹਾਂਜੀ ਹਾਂਜੀ।
ਕੋਈ ਵੀ ਗੱਲ ਹੁੰਦੀ ਆ ਨਾ ਤੇ ਮੈਨੂੰ ਦੱਸ ਦਈਂ।
ਨਹੀਂ, ਮੈਂ ਤੁਹਾਨੂੰ ਦੱਸ ਠੀਕ ਹੈ ਠੀਕ ਆ, ਮੈਂ ਬਾਤ ਕਰ ਦੂੰ ਤੁਹਾਨੂੰ।
ਆਹੋ, ਕੋਈ ਨਹੀਂ, ਤੂੰ ਫਿਕਰ ਨਾ ਕਰ ਕਿਸੇ ਵੀ ਗੱਲ ਦਾ।
ਹਾਂਜੀ ਹਾਂਜੀ।
ਆਹੋ, ਉਦਾਂ ਠੀਕ ਵਾ ਨਾ?
ਹਾਂ ਹਾਂ, ਨਹੀਂ, ਉੱਦਾਂ ਠੀਕ ਆ।
ਤੇ ਜੇ ਕੁਛ ਖਾਣਾ ਪੀਣਾ ਤੇ ਪੁੱਤ ਲਿਆਦਾ ਤੈਨੂੰ ਮੈਂ।
ਨਹੀਂ, ਮੇਰਾ ਕੁਛ ਨਹੀਂ ਜੀਅ ਕਰਨ ਡਿਆ ਮੰਮੀ ਖਾਣ ਨੂੰ ਹਜੇ।
ਲੈ ਦੱਸ, ਇਹਨੇ ਮੁੰਡੇ ਨੇ ਵੀ ਨਾ ਅੱਜ ਹੀ ਜਾਣਾ ਸੀਗਾ ਇਹਦਾ ਇਹੋ ਹਾਲ ਰਹਿੰਦਾ ਵਾ, ਜਿਹੜਾ ਕੋਈ ਆਉਂਦਾ ਵਾ ਘਰ ਮੇਰੇ ਨਾਲ ਚੱਲ, ਉਸੇ ਵੇਲੇ ਚੱਲ ਜਾਂਦਾ ਵਾ ਨਾਲ।
ਚੱਲ ਕੋਈ ਨਹੀਂ, ਆ ਹੀ ਜਾਣਾ ਉਹਨਾਂ ਨੇ, ਕੋਈ ਗੱਲ ਨਹੀਂ।
ਆ ਤੇ ਜਾਣਾ ਪੁੱਤ, ਜਦੋਂ ਆਪ ਨੂੰ ਲੋੜ ਹੋਵੇ ਤੇ ਫਿਰ ਅਸੀਂ ਕੀ ਕਰੀਏ ਲੋਕਾਂ ਨੂੰ?
ਤੁਸੀਂ ਫੋਨ ਕਰ ਲਓ ਇੱਕ ਵਾਰੀ ਭਲਾ ਕਦੋਂ ਤੱਕ ਆਉਣਾ, ਪੁੱਛ ਲਓ।
ਚੱਲ ਮੈਂ ਫੋਨ ਕਰ ਲੈਨੀ ਆ। ਹੈਂ, ਆਹੋ, ਤੇ ਤੂੰ ਧਿਆਨ ਰੱਖ ਮੇਰੀ ਧੀ, ਠੀਕ ਵਾ ਨਾ?
ਠੀਕ ਆ, ਠੀਕ ਆ। ਹਾਂ ਹਾਂ, ਕੋਈ ਨਹੀਂ। ਹਾਂਜੀ ਹਾਂਜੀ।
ਆਹੋ, ਤੇ ਕੋਈ ਵੀ ਗੱਲਬਾਤ ਹੋਵੇ ਮਾੜੀ ਮੋਟੀ ਤੇ ਮੈਨੂੰ ਦੱਸ ਦੇਈਂ।
ਹਾਂ, ਨਹੀਂ, ਮੈਂ ਤੁਹਾਨੂੰ ਆਵਾਜ਼ ਮਾਰ ਦੂੰਗੀ।
ਆਹੋ, ਪਾਣੀ ਲਿਆਵਾਂ ਬਣਾ ਕੇ ਨਿੰਬੂ ਵਾਲਾ?
ਨਹੀਂ ਨਹੀਂ ਮੰਮੀ, ਮੇਰਾ ਹਜੇ ਕੁਛ ਨਹੀਂ ਜੀ ਕਰਨ ਡਿਆ।
ਚੱਲ ਠੀਕ ਆ ਪੁੱਤ, ਮੈਂ ਫੋਨ ਕਰ ਲਾਂ ਉਹਨੂੰ। ਚੰਗਾ।
ਠੀਕ ਆ, ਠੀਕ ਆ।
ਚੱਲ ਨਾ ਮੁੰਡੇ ਨੂੰ ਫੋਨ ਕਰ ਹੀ ਲੈਨੀ ਆ। ਇੱਕ ਤੇ ਏਡਾ ਨਿਕੰਮਾ ਵਾ ਨਾ ਕਿਤੇ, ਪਤਾ ਵੀ ਹੈਗਾ ਵਾ ਵੀ ਟਾਈਮ ਥੋੜਾ ਵਾ ਤੇ ਕਦੇ ਵੀ ਲੋੜ ਪੈ ਸਕਦੀ ਆ, ਜਿੱਦ ਜਿੱਦ ਕੇ ਜਾਂਦਾ ਮੁੰਡਿਆਂ ਦੇ ਨਾਲ। ਇਹਨੂੰ ਪਤਾ ਨਹੀਂ ਮੁੰਡਿਆਂ ਨੇ ਕੀ ਦੇਣਾ ਵਾ। ਕਰਦੀ ਆ ਨਾ ਫੋਨ ਇਹਨੂੰ, ਹੁਣੇ ਹੀ ਆ ਕਰ। ਹੈਲੋ, ਤੇ ਕਰਨਾ ਨਹੀਂ ਫੋਨ? ਤੂੰ ਵਾਰਾ ਹੋਇਆ ਵਾਂ, ਕਦੀ ਕਿਸੇ ਮੁੰਡੇ ਦੇ ਮਗਰ ਬਹਿ ਕੇ ਚੱਲ ਜਾਂਦਾ, ਕਦੀ ਕਿਸੇ ਦੇ ਮਗਰ ਬਹਿ ਕੇ ਚੱਲ ਜਾਂਦਾ। ਆਪਣੇ ਘਰ ਵੱਲ ਵੀ ਧਿਆਨ ਹੈਗਾ ਤੇਰਾ? ਮੇਰੀ ਸੁਣ ਲੈ ਗੱਲ, ਪੰਜਾਂ ਮਿੰਟਾਂ 'ਚ ਘਰ ਪਹੁੰਚ ਜਾ। ਆਹੋ, ਦਲਜੀਤ ਠੀਕ ਨੀ ਗੀ। ਆਹੋ, ਜਾਣਾ ਵਾ ਡਾਕਟਰ ਕੋਲ, ਜਾਣਾ ਨਹੀਂ ਹੋਰ? ਛੇਤੀ ਆ, ਜਿੱਥੇ ਵੀ ਹੈਗਾ ਵਾ ਨਾ, ਛੇਤੀ ਆ ਜਾ। ਆਹੋ, ਮੈਨੂੰ ਦੁਬਾਰਾ ਫੋਨ ਕਰਨ ਦੀ ਲੋੜ ਨਾ ਪਵੇ ਹੁਣ। ਆਪਣੀਆਂ ਮਰਜ਼ੀਆਂ ਕਰਦਾ ਰਹਿੰਦਾ ਵਾ। ਥੋੜਾ ਬਹੁਤਾ ਸਮਝਦਾਰ ਹੋ ਹੁਣ ਤੂੰ। ਚੰਗਾ, ਕੱਟ ਦਿੰਨੀ ਆ, ਆ ਜਾ ਫਿਰ ਛੇਤੀ ਹੁਣ। ਕਿੱਡੀ ਲਾਪਰਵਾਹੀ ਕਰਦਾ ਵਾ। ਹੁਣ ਵੀ ਕਿਤਾ ਸ਼ਰਮ ਆਉਣ ਡਈ, ਫੋਨ ਕੋ ਕੀਤਾ ਮੰਮੀ। ਚੱਲ ਆਉਂਦਾ ਵਾ ਨਾ ਤੇ ਇਹਨਾਂ ਨੂੰ ਘਲਾ ਦਿੰਨੀ ਦੋਵਾਂ ਨੂੰ, ਜਾਂ ਏਦਾਂ ਕਰੂੰਗੀ ਮੈਂ ਵੀ ਨਾਲ ਹੀ ਚੱਲ ਜਾਊਂਗੀ, ਕੀ ਪਤਾ ਹੁੰਦਾ ਵਾ।